ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਕਲਾਨੌਰ ਵਾਲੀ ਸਾਈਡ ਤੇ ਜਾਣ ਡੇ ਆ ਤੇ ਰੋਡ ਜਿਹੜਾ ਪਾਣੀ ਹੁਣੇ-ਹੁਣੇ ਕ੍ਰਾਸ ਕੀਤਾ ਆ। ਹੁਣੇ-ਹੁਣੇ ਪਾਣੀ ਜਿਹੜਾ ਵਾ ਉਹ ਕ੍ਰਾਸ ਕਰ ਗਿਆ ਵਾ। ਜਦੋਂ ਅਸੀਂ ਵਾ- ਆਏ ਸੀ ਸ਼ਾਮੀ ਚਾਰ ਵਜੇ ਨਾਲ, ਪੰਜ ਵਜੇ ਨਾਲ, ਉਦੋਂ ਬਿਲਕੁਲ ਸਾਫ਼ ਹੀ ਰੋਡ। ਹੁਣ ਪਾਣੀ ਜਿਹੜਾ ਵਹਾਅ ਜਿਹੜਾ ਵਾ ਬਹੁਤ ਜ਼ਿਆਦਾ ਵੱਧ ਗਿਆ ਅੱਗੇ ਨਾਲੋਂ।
ਉੱਥੇ ਨਹੀਂ ਲੋੜ, ਉਹ ਉੱਥੇ ਨਹੀਂ ਲੋੜ ਯਾਰ।
ਪਾਣੀ ਪਾਣੀ ਜਿਹੜਾ ਵਾ ਕਲਾਨੌਰ ਜਿਹੜਾ ਵਾ ਪਹੁੰਚ ਚੁੱਕਾ ਆ। ਕਲਾਨੌਰ ਵਾਲਾ ਰੋਡ ਜਿਹੜਾ ਪਾਣੀ ਕ੍ਰਾਸ ਕਰਨਾ ਸ਼ੁਰੂ ਕਰ ਗਿਆ ਆ। ਹੁਣੇ ਹੁਣੇ ਆ ਪਾਣੀ ਕੀਤਾ ਵਾ। ਟਾਈਮ ਰਾਤ ਦੇ ਅੱਠ ਵਜੇ ਆ, ਅੱਠ ਵੱਜ ਕੇ ਸਤਾਰਾਂ ਮਿੰਟ ਹੋਏ ਆ ਤੇ ਪਾਣੀ ਹੁਣੇ ਹੁਣੇ ਕ੍ਰਾਸ ਕੀਤਾ ਵਾ ਕਲਾਨੌਰ ਰੋਡ ਦੇ ਉੱਤੋਂ ਦੀ, ਕਲਾਨੌਰ ਤੋਂ ਡੇਰਾ ਬਾਬਾ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਕਲਾਨੌਰ ਵਾਲੀ ਸਾਈਡ ਤੇ ਜਾਣ ਡੇ ਆ ਤੇ ਰੋਡ ਜਿਹੜਾ ਪਾਣੀ ਹੁਣੇ ਹੁਣੇ ਕ੍ਰਾਸ ਕੀਤਾ ਆ। ਹੁਣੇ ਹੁਣੇ ਪਾਣੀ ਜਿਹੜਾ ਵਾ ਉਹ ਕ੍ਰਾਸ ਕਰ ਗਿਆ ਵਾ। ਜਦੋਂ ਅਸੀਂ ਵਾ- ਆਏ ਸੀ ਸ਼ਾਮੀ ਚਾਰ ਵਜੇ ਨਾਲ, ਪੰਜ ਵਜੇ ਨਾਲ, ਉਦੋਂ ਬਿਲਕੁਲ ਸਾਫ਼ ਹੀ ਰੋਡ। ਹੁਣ ਪਾਣੀ ਜਿਹੜਾ ਵਹਾਅ ਜਿਹੜਾ ਵਾ ਬਹੁਤ ਜ਼ਿਆਦਾ ਵੱਧ ਗਿਆ ਅੱਗੇ ਨਾਲੋਂ।
ਉੱਥੇ ਨਹੀਂ ਲੋੜ, ਉਹ ਉੱਥੇ ਨਹੀਂ ਲੋੜ ਯਾਰ।
ਪਾਣੀ ਪਾਣੀ ਜਿਹੜਾ ਵਾ ਕਲਾਨੌਰ ਜਿਹੜਾ ਵਾ ਪਹੁੰਚ ਚੁੱਕਾ ਆ। ਕਲਾਨੌਰ ਵਾਲਾ ਰੋਡ ਜਿਹੜਾ ਪਾਣੀ ਕ੍ਰਾਸ ਕਰਨਾ ਸ਼ੁਰੂ ਕਰ ਗਿਆ ਆ। ਹੁਣੇ ਹੁਣੇ ਆ ਪਾਣੀ ਕੀਤਾ ਵਾ। ਟਾਈਮ ਰਾਤ ਦੇ ਅੱਠ ਵਜੇ ਆ, ਅੱਠ ਵੱਜ ਕੇ ਸਤਾਰਾਂ ਮਿੰਟ ਹੋਏ ਆ ਤੇ ਪਾਣੀ ਹੁਣੇ ਹੁਣੇ ਕ੍ਰਾਸ ਕੀਤਾ ਵਾ ਕਲਾਨੌਰ ਰੋਡ ਦੇ ਉੱਤੋਂ ਦੀ, ਕਲਾਨੌਰ ਤੋਂ ਡੇਰਾ ਬਾਬਾ ਨਾਨਕ।